ਉਹ ਵਾਪਸ ਇਹ ਜ਼ਮੀਨਾਂ ਨੂੰ ਮੈਂ ਕੀ ਕਰੂੰਗਾ ਇਹ ਬਿਲਡਿੰਗਾਂ ਨੂੰ ਮੈਂ ਹਾਂਜੀ ਐਨ ਆਰ ਆਈ ਪਰਿਵਾਰਾਂ ਨੂੰ ਇਨਸਾਫ ਦਿਓ ਐਨ ਆਰ ਆਈ ਪਰਿਵਾਰਾਂ ਨੂੰ ਇਨਸਾਫ ਦਿਓ ਐਨ ਆਰ ਆਈ ਦੇਸ਼ ਦੀ ਸ਼ਾਨ ਹਨ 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 ਉਹਦੇ ਕੰਮ ਕਾਜ ਕਰ ਰਹੇ ਹੋਗੇ ਆਪ ਕੋਈ ਐਨ ਆਰ ਆਈ ਕਿਸੇ ਐਨ ਆਰ ਆਈ ਦਾ ਇੱਕ ਪੈਸਾ ਕਿਸੇ ਐਨ ਆਰ ਆਈ ਦਾ ਇੱਕ ਜ਼ਮੀਨ ਦਾ ਸਿਆੜ ਪੰਜਾਬ 'ਚ ਸੇਫ ਨਹੀਂ ਹੈਗਾ ਅੱਜ ਮੇਰਾ ਨਾਮ ਜੀ ਅਜੀਤ ਸਿੰਘ ਹੈ ਮੈਂ ਕੈਨੇਡਾ ਤੋਂ ਆਇਆ ਹਾਂ ਆ ਕੈਨੇਡਾ ਦੇ ਇੱਕੋ ਇੱਕ ਪ੍ਰੋਵਿੰਸ ਵਿੱਚ ਰਹਿਆ ਮੇਰੀ ਰਿਹائش ਹੈ ਤੇ ਮੈਂ ਇਹ ਕੀ ਅੱਜ ਪ੍ਰੈਸ ਕਾਨਫਰੰਸ ਕਰਵਾ ਰਿਹਾ ਹਾਂ ਕਾਰਨ ਕੀ ਹੈ ਮੇਰਾ ਕਾਰਨ ਇਹ ਹੈ ਸਰ ਕਿ ਮੇਰੀ ਇਸ ਇੱਥੇ ਮੈਂ ਪੈਦਾ ਹੋਇਆ ਇੱਥੇ ਮੇਰੀ ਕੀ ਜਾਇਦਾਦ ਹੈ ਜ਼ਮੀਨ ਜਾਇਦਾਦ ਹੈ ਮੈਂ ਕੋਟ ਸ਼ੋਕੇ ਜਿੱਤਿਆ ਹੋਇਆ ਹਾਂ ਲੇਕਿਨ ਬਾ ਮੈਨੂੰ ਫੇਰ ਵੀ ਇਸ ਦੇ باوجود ਵੀ ਉਹ ਚੀਜ਼ ਮਿਲਲੀ ਹੈ ਸਰ ਕਿਹੜਾ ਪਿੰਡ ਹੈ ਕਿ ਕਿੱਥੇ ਮੇਰਾ ਇਹ ਪਿੰਡ ਹੈ ਜਿਹੜਾ ਜੀ ਖੇੜਾ ਪਿੰਡ ਹੈ ਜੀ ਡਿਸਟ੍ਰਿਕਟ ਲੁਧਿਆਣਾ ਤਹਿਸੀਲ ਲੁਧਿਆਣਾ ਛੋਟੀ ਤਹਿਸੀਲ ਢੇਲੋਂ ਜੀ ਤੇ ਔਰ ਇਸ ਤੋਂ ਇਲਾਵਾ ਅਹਿਮਦਗੜਾ ਮਲੇਰਕੋਟਲਾ ਚ ਪੈਂਦੀ ਹੈ ਤੇ ਉਹ ਵੀ ਮੈਂ ਕੇਸ ਕੋਰਟ ਚ ਜਿੱਤਿਆ ਹੋਇਆ ਹੈ ਜੀ ਤੇ Uh, and i want my land back in my possession amira kar hai main banaya hai 1998 ch banaya hai te o vi chota jakar banaya hai apne rehne waste otherwise i don't live here i live in canada ajj gall kariyanga ji kinna samay ho gaya tuhannu bahar gaya nu te tuhannu kidda pata laga ke tuhadi jagah acquire kiti gayi hai kise particular bandeyan vallon main 1900 56 ਚ ਇਹ ਦੇਸ਼ ਛੱਡਿਆ ਸੀ 68 ਸਾਲ ਹੋ ਗਏ ਨੇ ਮੈਨੂੰ ਬਾਹਰ ਰਹਿੰਦੇ ਨੂੰ 68 ਸਾਲਾਂ ਚ ਮੈਂ ਇਸ ਦੇਸ਼ ਲਈ ਬਹੁਤ ਕੁਝ ਕੀਤਾ ਮੇਰੇ ਇੰਡੀਅਨ ਐਂਬੈਸੀ ਦੇ ਨਾਲ ਬਾਹਰਲੀ ਨਾਲ ਬਹੁਤ ক্লোਜ਼ ਰਿਲੇਸ਼ਨਸ਼ਿਪ ਸੀ ਸੋ ਮੱਚ ਸੋ ਕਿ ਮੇਰੇ ਉਹ ਟੈਨੈਂਟ ਸੀ ਤੇ ਕਿਉਂਕਿ ਜਦ ਇੰਡੀਅਨ ਐਂਬੈਸੀ ਨੂੰ ਜਾਂ ਇੰਡੀਅਨ ਸਰਕਾਰ ਨੂੰ ਕਦੇ ਲੋੜ ਪਈ ਹੈ ਕਿਸੇ ਕਿਸਮ ਦੀ ਹੈਲਪ ਦੀ ਮੈਂ ਓਪਨਲੀ ਦਿੱਤੀ ਹੈ ਉਹਨਾਂ ਨੂੰ ਹੈਲਪ ਤੇ ਲੇਕਿਨ ਅੱਜ ਮੈਂ ਬਹੁਤ ਪਰੇਸ਼ਾਨ ਹਾਂ ਜੀ ਔਰ ਪਰੇਸ਼ਾਨ ਵੀ ਹੱਦ ਤੋਂ ਜ਼ਿਆਦਾ ਕਿਉਂਕਿ ਜਦ ਮੈਂ ਕੋਰਟ ਚ ਜਾਣਾ ਤਾਂ ਇੱਕ ਹੀ ਮੀਲ ਮਿਲਿਆ ਡੇਟ ਪੈਗੀ ਡੇਟ ਪੈਗੀ ਡੇਟ ਪੈਗੀ 1990s ਤੋਂ ਕੇਸ ਲੜਦਾ ਮੈਂ ਅੱਜ 2024 ਆ ਗਿਆ ਉਹ ਵੀ ਖਤਮ ਹੋਣ ਵਾਲਾ ਹੈ ਪਰ ਮੇਰੇ ਕੇਸ ਮੁਕਦੇ ਨਹੀਂ ਅਜੀਤ ਸਿੰਘ ਜੀ ਕਿੰਨੀ ਕਿ ਤੁਹਾਡੀ ਜਗ੍ਹਾ ਹੈ ਤੇ ਸੂਬੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ ਤੇ ਕੀ ਮੰਨ ਕਰਦੇ ਸਾਨੂੰ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਤੋਂ ਬਹੁਤ ਆਸਾਂ ਸੀ ਬਾਹਰਲੇ ਲੋਕਾਂ ਨੂੰ ਔਰ ਐਸੀ ਕਰਕੇ ਬਾਹਰਲੇ ਲੋਕਾਂ ਨੇ ਇਹਨਾਂ ਦੀ ਹੈਲਪ ਕੀਤੀ ਹੈ ਇਕਨੋਮਿਕ ਵੀ ਵੋਟਾਂਜ ਵੀ ਮੋਰਲੀ ਵੀ ਹਰ ਇੱਕ ਪਾਸੇ ਪੋਰਟਫਿਓ ਨਾਲ ਲੇਕਿਨ ਸਾਨੂੰ ਨਹੀਂ ਪਤਾ ਬਾਹਰਲੇ ਲੋਕਾਂ ਨੂੰ ਕਿਉਂ ਹੋ ਰਿਹਾ ਹੈ ਜਾਦਸੀ ਕੋਰਟ ਚ ਜਾਨੇ ਆ ਤਾਂ ਸਾਨੂੰ ਇਹੀ ਇਹੀ ਜਵਾਬ ਮਿਲਦਾ ਤਰੀਕ ਪੈ ਗਈ ਜੀ ਮੈਂ ਵੀ ਆਈਪੀ ਡਿਊਟੀ ਤੇ ਚੱਲਿਆ ਜੀ ਤੇ ਉਹ ਵੀ ਆਈਪੀ ਡਿਊਟੀਆਂ ਖਤਮ ਨਹੀਂ ਹੁੰਦੀਆਂ ਸਾਡੇ ਕੇਸ ਮੁੱਕਦੇ ਨਹੀਂ ਤੇ ਕੋਰਟ ਵੱਲੋਂ ਕੇਸ ਜਿੱਤੇ ਹੋਏ ਹੋ ਕੋਰਟ ਵੱਲੋਂ ਕੇਸ ਜਿੱਤੇ ਹੋਏ ਆ ਹੁਣ ਪ੍ਰੈਜ਼ੈਂਟਲੀ ਤਕਸੀਮ ਦਾ ਕੇਸ ਹੈ ਜੀ ਤੇ ਜਗਾ ਕਿੰਨੀ ਆ ਅੰਕਲ ਜੀ ਟੋਟਲ ਜਿਹੜੀ ਤੁਹਾਡੀ ਇਕਵਾਇਰ ਕੀਤੀ ਗਈ ਹੈ ਮਤਲਬ ਤੁਹਾਡੇ ਬਾਰੇ ਕਬਜ਼ਾ ਕੀਤਾ ਲੋਕਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਸਰ ਜੇ ਦੇਖਿਆ ਜਾਵੇ ਮੇਰੇ ਕੋਲ ਕਬਜ਼ੇ ਚ ਜ਼ੀਰੋ ਬਣੀ ਹੈ ਉਹ ਕਿਉਂ ਮੈਂ ਜਿੱਦਣ ਇੱਥੋਂ ਮੋੜਨੇ ਹੁਣ ਮੇਰੇ ਕੋ ਮੇਰੇ ਕਬਜ਼ੇ ਚ ਜਦੋਂ ਮੈਂ ਮੋੜਨਾ ਉਦੋਂ ਹੀ ਕਬਜ਼ਾ ਮੇਰਾ ਟੁੱਟ ਗਿਆ ਟੁੱਟਦਾ ਹੈ ਜਗਾ ਕਿੰਨੇ ਕਿਨੇ ਕਿਲੇ ਕਿਨੇ ਵੇਕੇ ਕੁਝ ਪਤਾ ਸਾਰੀ ਦਾ ਹੀ ਮੇਰੀ ਜਿਹੜੀ ਹੈ ਜ਼ਮੀਨ ਜੀ ਉਹ ਸਾਰੀ ਦਾ ਹੀ ਕਬਜ਼ਾ ਟੁੱਟਿਆ ਹੋਇਆ ਹੈ ਇੱਥੇ ਤੱਕ ਕਿ ਮੇਰਾ ਆਪਣਾ ਘਰ ਜਿਹੜਾ ਕਿ ਮੈਂ ਆਪਣੀ ਰਿਹਾਇਸ਼ ਲਈ ਬਣਾਇਆ ਇੱਥੇ ਇਹ ਵੀ ਟਾਟਾ ਸੀ ਮੈਂ ਦੁਬਾਰਾ ਬੁਣਵਾਇਆ। ਉਹ ਕੁੱਟੇ ਕਿਸੇ ਛੋਟਾ-ਕੀਟਾ ਮਾਰੀ ਸੀ। ਮੈਂ ਨਹੀਂ ਉਹ ਇੱਟਾ ਲੈ ਗਏ ਜਾ ਕੇ ਇਥੋਂ। ਇਥੋਂ ਇੱਟੇ ਹੀ ਜਾ ਕੇ ਲੈ ਗਏ ਸੀ। ਤੇ ਮੈਂ ਦੁਬਾਰਾ ਕਹਿੰਦਾ ਕਰਵਾਈਆਂ ਨੇ। ਮੈਂ ਰਿਪੋਰਟ ਕਿਸੇ ਮੈਨੂੰ ਪਤਾ ਹੈ। ਮੈਂ ਰਿਪੋਰਟ ਕਰ ਸਕਦਾ ਸੀ। ਰਿਪੋਰਟ ਮੈਂ ਕਰਦਾ ਰਿਹਾ। ਮੇਰੀ ਤੇ ਫਿਜ਼ੀਕਲੀ ਕੁੱਟਮਾਰ ਵੀ ਹੋਈ ਹੈ। ਮੇਰੀਆਂ ਲੱਤਾਂ ਭੰਨੀਆਂ ਨੇ। ਇਹਨਾਂ ਦੇ ਹਸਪਤਾਲ 'ਚ ਮੇਰਾ ਇਲਾਜ ਹੋਇਆ। ਆ ਇੱਥੇ ਮੇਰਾ ਬੰਦਾ ਖੜਾ ਹੋਣਾ ਇਹਨੇ ਮੇਰੀਆਂ ਲੱਤਾਂ ਮੇਰਾ ਬਚਾਰਾ ਕੁੱਟਦਾ ਰਿਹਾ ਤੇ ਸੇਕ ਦਿੰਦਾ ਰਿਹਾ ਲੱਤਾਂ ਤੋੜਤੀਆਂ ਮਾਰ ਕੇ ਕੁੱਟ ਕੇ ਸਿੱਟ ਗਏ ਮੇਰਾ ਟੈਲੀਫੋਨ ਖੋ ਕੇ ਲੈ ਗਏ ਇਹ ਸਾਰਾ ਜਗਾਂ ਨੂੰ ਲੈ ਕੇ ਹੋਇਆ ਮੇਰਾ ਕਿਸੇ ਨਾਲ ਹੋਰ ਚੱਕੜਾ ਨਹੀਂ ਆ ਮੇਰੇ ਗਵਾਂਢ ਇੱਥੇ ਰਹਿੰਦੇ ਨੇ ਇਹ ਮੇਰੇ ਦਾਦਾ ਜੀ ਨੇ ਜੀ ਬਹੁਤ ਜ਼ਿਆਦਾ ਪਿਰਦੇ ਮਾਰ ਇਹਨਾਂ ਨੂੰ ਇੱਕ ਗੱਲ ਪੁੱਛ ਕੇ ਦੇਖੋ ਵੀ ਕਦੇ ਮੇਰੀ ਇਹ ਉੱਚੀ ਆਵਾਜ਼ ਵੀ ਸੁਣੀ ਹੋਵੇ ਇਹਨਾਂ ਨੇ ਨੇ ਇਹ ਰਿਲੀਜੀਅਸ ਬੰਦੇ ਨੇ ਅਸੀਂ ਇਹਨਾਂ ਦੀਆਂ ਆਵਾਜ਼ਾਂ ਸੁਣਦੇ ਆ ਵਿਚਾਰ ਰਹਿੰਦੇ ਆ ਆਪਣੇ ਅੱਲਾ ਨੂੰ ਯਾਦ ਕਰਦੇ ਪੈ ਕਰਨ ਸਾਨੂੰ ਕੀ ਤਕਲੀਫ ਹੈ ਇਹ ਜਗਾ ਤੇ ਮੈਂ ਮੈਂ ਸਾਰੀ ਮਿਹਨਤ ਕਰਕੇ ਜਗਾ ਬਣਾ ਇੱਥੇ ਖੜਨੀ ਸੀ ਦਿੰਦੇ ਲੋਕ ਮੈਨੂੰ ਪੁਲਿਸ ਲੈ ਆਉਣੀ ਪਈ ਲਗਾਤਾਰ ਇਹ ਜਗਾ ਇਹਨਾਂ ਦਾ ਕਬਜ਼ਾ ਕਰਵਾਉਣ ਲਈ ਇਹ ਨਹੀਂ ਸੀ ਜਿਆਦਾ ਇੱਥੇ ਆ ਜਾ ਕੇ ਇਹ ਉਦੋਂ ਬਾਅਦ ਆਏ ਨੇ ਐਜ਼ ਇਮ। ਤੁਸੀਂ ਕੋਰਟ ਵੱਲੋਂ ਕੇਸ ਵੀ ਜਿੱਤ ਗਏ ਉਹ ਪਰ ਫਿਰ ਵੀ ਲੋਕਾਂ ਨੇ ੱੱਕੇ ਨਾਲ ਜਗ੍ਹਾ ਦੱਬੀ ਹੋਈ ਹੈ। ਸਰ ਜਗਾ ਤਾਂ ਜਗਾ ਮੈਂ ਆਪ ਸੇਫ ਨਹੀਂ ਹੈਗਾ। ਜੀ। ਔਰ ਮੈਂ ਤੁਹਾਨੂੰ ਇੱਕ ਹੋਰ ਰਿਕਵੈਸਟ ਕਰਦਾਂ। ਕੋਈ ਇਹ ਨਾ ਰਹੀ। ਕੋਈ ਵੀ ਹੈ ਜਿਹਨੂੰ ਗਏ ਨੂੰ 20 ਤੋਂ 30 ਸਾਲ 50 ਸਾਲ ਹੋ ਗਏ ਨੇ ਪੰਜਾਬ ਦੇ ਸੇਖ ਨੇ। ਕਿਉਂ ਕਰਦੇ? ਅਸੀਂ ਖੇੜੇ ਪਿੰਡ ਬੈਠੇ ਆਂ ਜੀ। ਜਿਹੜੇ ਮੇਰੇ ਭੂਆ ਜੀ ਨੇ ਡਾਕਟਰ ਗੁਰਪ੍ਰੀਤ ਉਹਨਾਂ ਦੇ ਸਹੁਰਾ ਸਾਹਿਬ ਨੇ ਸਾਡੇ ਦਾਦਾ ਜੀ ਅਜੀਤ ਸਿੰਘ ਜੀ ਇਹਨਾਂ ਦੇ ਕੋਲ ਇਹ ਕੈਨੇਡਾ ਤੋਂ ਹਰ ਸਾਲ ਇੰਡੀਆ ਆਉਂਦੇ ਆ ਮੈਂ ਪਿਛਲੇ 15 ਸਾਲਾਂ ਤੋਂ ਉਹਨੂੰ ਦੇਖ ਰਿਹਾ 2014 ਜਾਂ 15 ਦੀ ਗੱਲ ਹੈ ਉਦੋਂ ਇਹਨਾਂ ਨਾਲ ਮਾਰਕਟਾਈ ਹੋਈ ਪਹਿਲਾਂ ਮੋਟਰਸਾਈਕਲ ਤੇ ਕੁਝ ਮੁੰਡੇ ਆਏ ਉਦੋਂ ਮੈਨੂੰ ਰਾਤ ਨੂੰ ਆਉਣਾ ਪਿਆ ਤਾਂ ਜਦੋਂ ਵੀ ਕੋਈ ਇਹ ਇੰਡੀਆ ਦੀ ਯਾਤਰਾ ਕਰਦੇ ਨੇ ਤਾਂ ਮੈਨੂੰ ਸੁਨੇਹਾ ਮਿਲ ਜਾਂਦਾ ਵੀ ਆ ਗਏ ਐ ਤਾਂ ਮੈਂ ਨਾਲ ਦੀ ਨਾਲ ਇਹਨਾਂ ਦਾ ਹਾਲਚਲ ਪੁੱਛਣ ਲਈ ਇਹਨਾਂ ਦਵਾਈ ਬੂਟੀਆਂ ਨਾਲ ਧਿਆਨ ਕਰਨ ਲਈ ਆਉਣਾ ਤੇ ਇਹਨਾਂ ਦਾ ਤਕਰੀਬਨ 24 ਗਜ ਨੇ ਜੀ 12 ਗਜ ਤਾਂ ਜਿਹੜਾ ਡਰਾਈ ਪੋਰਟ ਬਣ ਗਿਆ ਜਿਹਨੂੰ ਆਪਾਂ ਬੰਦਰਗਾਹ ਕਹਿੰਦੇ ਆ 12 ਗਜ ਤਾਂ ਉਹਦੇ ਚ ਹੈ ਉਹ ਤਾਂ ਉਹਨਾਂ ਦਾ 12 ਬਿਗੇ 12 ਬਿਗੇ 12 ਬਿਗੇ ਉਹਨਾਂ ਦਾ ਤਾਂ ਚਲੋ ਇਹਨਾਂ ਨੂੰ ਸਿਰਫ ਮੁਆਵਜ਼ਾ ਹੀ ਮਿਲਣਾ ਹੈ ਜੀ ਜ਼ਮੀਨ ਤਾਂ ਉਹਦੇ ਚਲੀ ਗਈ ਬਾਕੀ 6 ਬਿਗੇ ਇਹਨਾਂ ਦੇ ਉਧਰ ਅਹਿਮਦਗੜਾ ਹੈ 6 ਬਿਗੇ ਇੱਥੇ ਪਿੰਡ ਦੀ ਜ਼ਮੀਨ ਹੈ ਟੋਟਲ 24 ਬਿਗੇ ਜ਼ਮੀਨ ਹੈ ਜੀ ਤੇ ਸਰੂ ਸੂਬੇ ਦੇ ਆਮ ਆਦੀ ਪਾਰਟੀ ਦੇ ਸਰਕਾਰ ਨੂੰ ਕਿਹਾ ਵੀ ਆਮ ਆਦੀ ਪਾਰਟੀ ਸਰਕਾਰ ਕਿਸੇ ਵੀ ਆਮ ਬੰਦੇ ਦੇ ਤੇ ਫਿਰ ਐਨ ਆਰ ਆਈ ਨੇ ਕਿ ਕਿਸੇ ਵੀ ਆਮ ਬੰਦੇ ਦੇ ਤੱਕਾ ਨਹੀਂ ਹੋਊਗਾ ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਜਿਵੇਂ ਤੁਸੀਂ ਕਹਿ ਰਹੇ ਹੋ ਬਣਾ ਦੀ ਜਿਹੜੀ ਜ਼ਮੀਨ ਹੈ ਲੋਕਾਂ ਨੇ ਕਬਜ਼ਾ ਕੀਤਾ 20 ਕਿਹੜੇ ਕਿਹ ਮੰਗ ਕਰ ਰਹੇ ਨੇ ਮੈਂ ਜਿਹੜਾ ਐਨ ਆਰ ਆਈ ਕੋਰਟ ਹੁੰਦਾ ਹੈ ਜੇ ਐਨ ਆਰ ਆਈ ਦਾ ਕੋਈ ਵੀ ਮੈਟਰ ਹੁੰਦਾ ਉਹ ਨਾਲ ਦੀ ਨਾਲ ਫਾਸਟ ਟਰੈਕ ਚ ਦਿੱਤਾ ਜਾਂਦਾ ਉਵੇਂ ਕਿਸੇ ਵੀ ਮੈਟਰ ਦੀ ਗੱਲ ਕਰੀਏ ਇਹਨਾਂ ਦਾ ਜਿਹੜਾ ਜ਼ਮੀਨ ਦਾ ਮੈਟਰ ਹੈ ਉਹ ਸਾਰਾ ਆਪਾਂ ਕੋਰਟ ਚ ਜਿੱਤ ਚੁੱਕਿਆ ਹੁਣ ਤਕਸੀਮ ਲਈ ਜਿਹੜੇ ਆਪਣੇ ਡਿਪਾਰਟਮੈਂਟ ਹੁੰਦਾ ਇਹਦਾ ਦਾ ਪ੍ਰਾਇਮਟਵਾਰੀ ਸਾਹਿਬ ਇਧਰ ਰੈਵਨਿਊ ਡਿਪਾਰਟਮੈਂਟ ਚ ਹੁੰਦਾ ਇੱਥੇ ਉਹਨਾਂ ਦਾ ਕੇਸ ਲੱਗਿਆ ਹੋਇਆ ਹੈ ਬੀਆਰਓ ਮੈਡਮ ਨੇ ਜਿਨ੍ਹਾਂ ਕੋਲ ਕੇਸ ਹੈ ਪਰ ਉਹ ਹਰ ਵਾਰੀ ਤਰੀਕ ਦੇ ਦਿੰਦੇ ਆ ਮਹੀਨੇ ਦੀ ਤਰੀਕ ਦੇ ਦਿੰਦੇ ਆ ਜਾਂ ਕਹਿ ਦਿੰਦੇ ਜਦੋਂ ਜਾਂਦੇ ਤਰੀਕ ਤੋਂ ਬਾਅਦ ਅਗਲੀ ਤੇ ਵੀ ਅੱਜ ਮੇਰੀ ਵੀਆਈਪੀ ਡਿਊਟੀ ਹੈ ਅੱਗੇ ਸੋਚਦਾ ਵੀ ਪਬਲਿਕ ਦਾ ਕੰਮ ਕਦੋਂ ਕਰਨਾ ਹੈ ਜੀ ਵੀ ਸਰਕਾਰ ਤਾਂ ਇਹ ਪਾਲਿਸੀਆਂ ਵਿਧਾਨ ਸਭਾ ਚ ਨਵੇਂ ਤੋਂ ਨਵੇਂ ਵਧੀਆ ਬਿਲ ਪਾਸ ਕਰ ਰਹੀ ਹੈ ਅਸੀਂ ਦੇਸ਼ ਦਾ ਭਲਾ ਚਾਹੁੰਦੀ ਹੈ ਪੰਜਾਬ ਦਾ ਭਲਾ ਚਾਹੁੰਦੀ ਹੈ ਪਰ ਜਿਹੜੇ ਇੰਪਲੀਮੈਂਟ ਕਰਨ ਵਾਲੇ ਅਫਸਰ ਹੈ ਉਹ ਇਹਨਾਂ ਦੀ ਸੁਣਵਾਈ ਨਹੀਂ ਕਰਦੇ ਤੇ ਲੱਗਦਾ ਨਹੀਂ ਕਿ ਕਿੱਥੇ ਜਾਣ ਹੋਈ ਕਿ ਖੇਦਲ ਫੋਰ ਕਿਤਾ ਮੈਂ ਉਹੀ ਸੋਚਦਾ ਵੀ ਇਹ ਆਵਾਜ਼ ਜੇ ਪਹੁੰਚੇ ਸਰਕਾਰ ਤੱਕ ਐਮ ਐਲ ਏ ਸਾਹਿਬਾਨ ਤੱਕ ਸੀ ਐਮ ਸਾਹਿਬ ਤੱਕ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਸਾਡੇ ਬਿੱਲ ਬਣਾਏ ਗਏ ਨੇ ਉਹਨਾਂ ਦੀ ਇੰਪਲੀਮੈਂਟੇਸ਼ਨ ਕਰਨ ਵਾਲੇ ਅਫਸਰ ਕਿੰਨੀ ਢਿੱਲ ਵਰਤ ਰਿਹਾ ਵੀ ਐਨ ਆਰ ਆਈਸ ਨੂੰ ਤਾਂ ਆਪ ਪਹਿਲ ਦੇ ਆਧਾਰ ਤੇ ਵਾਪਸ ਭੇਜਣਾ ਹੈ ਉਹਨਾਂ ਨੇ ਕੰਮ ਹੁੰਦੇ ਉਹਨਾਂ ਦੇ ਬਾਹਰ ਕਾਰੋਬਾਰ ਹੈ ਇਹਦਾ ਇੰਡੀਆ ਚ ਫਸੇ ਹੋਏ 6 ਮਹੀਨਿਆਂ ਤੋਂ ਕਿੰਨੀ ਉਮਰ ਹੈ ਜੇਕਰ ਗੱਲ ਕਰੀਏ ਇਹਨਾਂ ਦੀ ਜੀ 19 32 ਦਾ ਬਰਥ ਹੈ ਜੀ ਤੇ 92 ਦੇ ਕਰੀਬ ਇਹ ਤੇ ਇਹਨਾਂ ਦਾ ਜਿਹੜਾ ਜੀਵਨ ਹੈ ਬਹੁਤ ਸੰਘਰਸ਼ ਵਾਲਾ ਹੈ ਤੇ ਅਸੀਂ ਇਹਨਾਂ ਨੂੰ ਸਲੂਟ ਕਰਦੇ ਹਾਂ ਇਹਨਾਂ ਨੇ ਕੋਈ ਅਫਰੀਕਾ ਦੇ ਵਿੱਚ ਕੋਈ ਸਾਊਥ ਅਮਰੀਕਾ ਦੇ ਵਿੱਚ ਗਰੀਬ ਗਰੀਬ ਮੁਲਕਾਂ ਦੇ ਵਿੱਚ ਕਾਰੋਬਾਰ ਬਣਾ ਕੇ ਕਾਰੋਬਾਰ ਨੂੰ ਸੁਮੇਲਟ ਕੇ ਬੱਚਿਆਂ ਲਈ ਬਹੁਤ ਪੈਸੇ ਇਕੱਤਰ ਕਰਕੇ ਸਾਰੇ ਬੱਚੇ ਡਾਕਟਰ 6 ਬੱਚੇ ਇਹਨਾਂ ਦੇ ਸਾਰੇ ਇਸ ਟਾਈਮ ਬਹੁਤ ਵਧੀਆ ਸੈੱਟ ਹੈ ਇਹਨਾਂ ਨੂੰ ਕੋਈ ਲੋੜ ਨਹੀਂ ਇਹਨੇ ਛੋਟੇ 24 ਬਿਗਿਆ ਲਈ ਉਰੇ ਆਉਣ ਦੀ ਪਰ ਪਰ ਇਹ ਇਨਸਾਫ ਪਸੰਦ ਨਹੀਂ ਇਹ ਚਾਹੁੰਦੇ ਨੇ ਵੀ ਮੇਰਾ ਮੇਰੇ ਮਾਪੇ ਦਾ ਹੱਕ ਹੈ ਜਿਹੜਾ ਮੇਰੀ ਜ਼ਮੀਨ ਹੈ ਮੈਨੂੰ ਵਾਪਸ ਕਰੀ ਜਾਵੇ